Aam aadmi party ਦੀ ਸਰਕਾਰ ਅੰਦਰ ਬਹੁਤਿਆਂ ਵਿੱਚੋਂ ਪਹਿਲੀ ਵਾਰੀ ਪੌੜੀਆਂ ਚੜ੍ਹੇ ਔਰ ਬਹੁਤੇ ਉਹ ਸੀ ਜਿਹੜੇ ਮੰਤਰੀ ਪਹਿਲੀ ਵਾਰੀ ਬਣਦੇ ਆ, ਪਹਿਲੀ ਵਾਰੀ ਜਿੱਤ ਕੇ ਮੰਤਰੀ। ਹੁਣ ਖੇਤੀਬਾੜੀ ਮਹਿਕਮੇ ਦਾ ਮੁੱਦਾ ਆ ਗਿਆ। ਖੇਤੀਬਾੜੀ ਮੰਤਰੀ ਨੂੰ ਦੱਸਿਆ ਤੱਕ ਨਹੀਂ ਗਿਆ ਅਫਸਰਾਂ ਵੱਲੋਂ, ਸੰਬੰਧਿਤ ਵੱਲੋਂ ਕਿ ਕਿਹੜਾ ਫੰਡ ਕਿਹੜੇ ਕੰਮ ਲਈ ਵਰਤਿਆ ਜਾ ਸਕਦਾ। ਜਦੋਂ ਇੱਕ ਸੀਜ਼ਨ ਲੰਘ ਜਾਂਦਾ, ਲਵਾਈ ਹੋ ਜਾਂਦੀ ਹੈ, ਫਿਰ ਦੱਸਿਆ ਜਾਂਦਾ ਫਸਲੀ ਵਿਭਿੰਨਤਾ ਨੂੰ ਲੈ ਕੇ ਜੀ ਸਾਡੇ ਕੋਲ ਇਹ ਹੈ। ਉਹ ਵੀ ਪਤਾ ਨਹੀਂ ਕਿਵੇਂ ਗੱਲ ਬਾਹਰ ਆ ਗਈ। ਹੁਣ ਜਿਹੜੇ ਸੰਬੰਧਿਤ ਅਫਸਰ ਹੈ ਉਹਨਾਂ ਦੀਆਂ ਅਣਗਹਿਲੀਆਂ ਕਈ ਵਾਰਾਂ ਸਾਹਮਣੇ ਆਈਆਂ ਨੇ। ਇਹ ਨਵਿਆਂ ਨੂੰ ਨਵੇਂ ਹੋਣ ਕਰਕੇ ਮੰਤਰੀਆਂ ਨੂੰ ਜਾਂ ਐਮਐਲਏ ਨੂੰ ਦੱਸਦੇ ਕੱਖ ਨਹੀਂ, ਜਾਂ ਫਿਰ ਕੋਈ ਨਾ ਕੋਈ ਹੋਰ ਵਜ੍ਹਾ ਹੁੰਦੀ ਹੈ ਗੱਲਾਂ ਛੁਪਾਉਣ ਦੀ?
ਦੇਖੋ ਸੰਦੀਪ, ਇੱਕ ਤੇ ਹੈ ਕਿ ਕੋਈ ਵੀ ਜਿਹੜਾ ਵਾ ਉਹ ਆਪਣੇ ਮਾਂ ਦੇ ਪੇਟ ਤੋਂ ਸਿੱਖ ਕੇ ਤੇ ਨਹੀਂ ਆਉਂਦਾ ਗਾ, ਪਰ ਇੱਕ ਤਜਰਬਾ ਵੀ ਬਹੁਤ ਹੁੰਦਾ ਔਰ ਬੰਦਾ ਸਿੱਖ ਵੀ ਲੈਂਦਾ ਹੈਗਾ। ਔਰ ਦੂਜੀ ਗੱਲ, ਜਿਹੜਾ ਅਗਰ ਕਿਸਾਨੀ ਵਾਲਾ ਮਸਲਾ ਹੈਗਾ ਤੇ ਜੇ ਬੰਦਾ ਖੁਦ ਕਿਸਾਨ ਹੋਵੇ ਤੇ ਉਹਨੂੰ ਕੋਈ ਸਮੱਸਿਆ ਨਹੀਂ ਹੈਗੀ ਨਾ। ਜੇ ਕੋਈ ਹੈਲਥ ਮੰਤਰੀ ਆ, ਉਹ ਖੁਦ ਡਾਕਟਰ ਹੋਵੇ, ਉਹਨੂੰ ਕੋਈ ਸਮੱਸਿਆ ਨਹੀਂ ਹੈ। ਜੇ ਕੋਈ ਆਈਏਐਸ ਅਫਸਰ ਰਿਟਾਇਰ ਹੋ ਕੇ ਐਮਐਲਏ ਜਾਂ ਮੰਤਰੀ, ਉਹਨੂੰ ਕੋਈ ਸਮੱਸਿਆ ਨਹੀਂ ਹੈ। ਪਰ ਆਹ ਜਿਹੜਾ ਪੰਜਾਬ ਦਾ ਬਹੁਤ ਮ- ਵੱਡਾ ਮਸਲਾ ਹੈ ਕਿ ਜਿਹੜਾ ਫਸਲੀ ਚੱਕਰ ਚੋਂ ਕਿਸਾਨਾਂ ਨੂੰ ਬਾਹਰ ਕੱਢਣ ਵਾਸਤੇ ਜਿਹੜਾ ਕਰੋੜਾਂ ਰੁਪਏ ਜਿਹੜੇ ਖੂਹ ਖਾਤੇ ਪਾ ਦਿੱਤੇ ਨੇ, ਇਹਦੇ ਵਾਸਤੇ ਮੈਨੂੰ ਲੱਗਦਾ ਕਿ ਖੇਤੀਬਾੜੀ ਮਹਿਕਮਾ ਬਹੁਤ ਜ਼ਿੰਮੇਵਾਰ ਆ ਔਰ ਦੋਸ਼ੀ ਆ। ਤੁਸੀਂ ਹੁਣ gurmeet singh khudian ਸਾਹਿਬ, ਖਬਰਾਂ ਸਪਸ਼ਟ ਹੋ ਗਈਆਂ, ਕਹਿੰਦੇ ਕਿ ਮੈਂ ਡਾਇਰੈਕਟਰ ਦੀ ਜਵਾਬ ਤਲਬੀ ਕਰਾਂਗਾ। ਮੈਨੂੰ ਲੱਗਦਾ ਕਿ ਇਹੋ ਜਿਹੇ ਡਾਇਰੈਕਟਰ ਨੂੰ ਰੱਖਣਾ ਨਹੀਂ ਨਹੀਂ ਚਾਹੀਦਾ, ਕਿਉਂਕਿ ਸਾਡੀ ਜਿਹੜੀ ਝੋਨਾ ਫਸਲ ਨਹੀਂ ਸੀ ਪੰਜਾਬ ਦੀ, ਇਸ ਝੋਨੇ ਨੇ ਸਾਨੂੰ ਇੱਕ ਲੱਤ ਲਾ ਦਿੱਤੀ, ਕਿਸਾਨਾਂ ਨੂੰ ਅਮਲੀ ਬਣਾ ਦਿੱਤਾ ਗਿਆ, ਸਾਡੀ ਧਰਤੀ ਨੂੰ ਅਮਲੀ ਬਣਾ ਦਿੱਤਾ ਗਿਆ। ਝੋਨੇ ਤੋਂ ਬਗੈਰ ਅਸੀਂ ਚੌਲਾਂ ਤੋਂ ਬਗੈਰ ਹੁਣ ਰਹਿ ਨਹੀਂ ਸਕਦੇ। ਪੰਜਾਬ ਦਾ ਪਾਣੀ ਬਰਬਾਦ ਹੋਇਆ, ਵਾਤਾਵਰਨ ਬਰਬਾਦ ਹੋਇਆ, ਔਰ ਸਾਨੂੰ ਇੰਨਾ ਕੁਝ ਬਰਬਾਦ ਕਰਨ ਦੇ ਬਾਵਜੂਦ ਸੈਂਟਰ ਨੇ ਕੀ ਦਿੱਤਾ ਹੈਗਾ? ਠੂਠਾ ਨਾ। ਅਜੇ ਸੀ ਸਾਡੀ ਜਦ ਝੋਨਾ ਫਸਲ ਹੀ ਅਸੀਂ ਲੋਕਾਂ ਦਾ ਢਿੱਡ ਭਰਨ ਵਾਸਤੇ ਅਸੀਂ ਪਾਣੀ ਬਰਬਾਦ ਕਰ ਲਿਆ, ਆਪਣਾ ਵਾਤਾਵਰਨ ਬਰਬਾਦ ਕਰ ਲਿਆ। ਹੁਣ ਕਿਸਾਨ ਉਸ ਫਸਲੀ ਚੱਕਰ ਚੋਂ ਬਾਹਰ ਨਿਕਲਣ ਨੂੰ ਤਿਆਰ ਆ, ਪਰ ਗੱਲ ਹੈ ਕਿ ਬਾਕੀ ਜਿਹੜੀ ਅਸੀਂ ਵਾਰ-ਵਾਰ, ਮੈਨੂੰ ਲੱਗਦਾ ਵੀਹ ਬਾਈ ਸਾਲ ਦੇ ਮੈਨੂੰ ਹੋ ਗਏ ਕਿ ਫਸਲੀ ਵਿਭਿੰਨਤਾ, ਫਸਲੀ ਵਿਭਿੰਨਤਾ, ਡਿਵਰਸੀਫਿਕੇਸ਼ਨ, ਇਹ ਤਿੰਨ ਸ਼ਬਦ ਮੈਂ ਸੁਣਦਾ ਆ ਰਿਹਾ, ਘਸ ਗਏ ਨੇ, ਕਾਰਵਾਈ ਨਹੀਂ ਕੋਈ, ਕਿਉਂਕਿ ਕਿਸਾਨ ਐਕਸਪੈਰੀਮੈਂਟ ਕਰ ਲੈਣਗੇ ਔਰ ਪੰਜਾਬ ਦਾ ਕਿਸਾਨ ਦਾ ਦੁਨੀਆ ਦੇ ਵਿੱਚ ਵੀ ਇੱਕ ਇਸ ਪੰਜਾਬ ਦੇ ਕਿਸਾਨਾਂ ਦਾ ਕੋਈ ਮੁਕਾਬਲਾ ਮੁਕਾਬਲਾ ਨਹੀਂ, ਕੋਈ ਸਾਨੀ ਹੈ ਨਹੀਂ ਆ।
ਘਾਸ ਗਏ ਸ਼ਬਦ।
ਇਹ ਤੇ ਟਿੱਬਿਆਂ 'ਚ ਜਾ ਕੇ ਵੀ ਕਣਕ ਝੋਨਾ ਬੀਜ ਸਕਦੇ ਨੇ। ਮੱਧ ਪ੍ਰਦੇਸ਼ ਨੂੰ ਹਰਿਆਲੀ ਅਸੀਂ ਕਰਦਾ, ਉਹ ਤਰਾਈ ਦਾ ਏਰੀਆ ਅਸੀਂ ਹਰਿਆਲੀ ਕਰਤਾ ਪੰਜਾਬ ਦੇ ਕਿਸਾਨਾਂ ਨੇ। ਹੁਣ ਸਵਾਲ ਹੈ ਕਿ ਕਿਸਾਨ ਦੇ ਫਸਲੀ ਚੱਕਰ ਚੋਂ ਨਿਕਲ ਜੋ ਕਣਕ ਝੋਨੇ ਦੇ ਚੱਕਰ ਚੋਂ ਬਾਹਰ ਨਿਕਲ ਆਊਗਾ, ਪਰ ਉਹਦੇ ਨਾਲ ਕੀ ਹੈ ਕਿ ਬਾਅਦ ਜਿਹੜੀਆਂ ਫਸਲਾਂ ਬੀਜਦਾ ਪੰਜਾਬ ਦੇ ਕਿਸਾਨਾਂ ਨੇ, ਗੰਨਾ ਬੀਜਿਆ ਬਾਈ ਗੰਨਾ ਰੋਲਦਾ, ਆਲੂ ਬੀਜਦੇ ਆਲੂ ਰੋਲ ਜਾਂਦਾ, ਟਮਾਟਰ ਬੀਜਦੇ ਟਮਾਟਰ ਰੋਲ ਜਾਂਦੇ, ਜਾਂ ਮਟਰ ਬੀਜਦੇ ਮਟਰ ਰੋਲ ਜਾਂਦੇ ਹੈਗੇ ਨੇ। ਕਰੂਗਾ ਕੀ? ਦਾਲਾਂ ਬੀਜਦੇ ਸਰਕਾਰ ਫਿਰ ਐਮਐਸਪੀ ਨਹੀਂ ਦਿੰਦੀ, ਫਿਰ ਤਾਂ ਚੁਟਕੀਆਂ ਵੀ ਬੰਦ ਹੋ ਜਾਂਦੀਆਂ ਨਾ। ਹੁਣ ਇਹ ਜਿਹੜੇ ਸੈਂਟਰ ਸਰਕਾਰ ਨੇ ਫਸਲੀ ਵਿਭਿੰਨਤਾ ਦੇ ਤਹਿਤ ਇੱਕ ਸਕੀਮ ਆ ਭਾਰਤ ਸਰਕਾਰ ਦੀ, ਉਹਦੇ 'ਚ ਪੰਜਾਬ ਨੂੰ ਤਿੰਨ ਸੌ ਕਰੋੜ ਰੁਪਈਆ ਲਗਭਗ ਬਣਦਾ ਹੈਗਾ, ਦੋ ਸੌ ਨੱਬੇ ਬਾਨਵੇਂ ਕਰੋੜ ਰੁਪਈਆ ਬਣਦਾ।
ਔਰ ਸਾਡਾ ਜਿਹੜਾ ਖੇਤੀਬਾੜੀ ਮਹਿਕਮਾ ਸੁੱਤਾ ਹੀ ਰਹਿ ਗਿਆ, ਪਤਾ ਨਹੀਂ ਫੀਮ ਖਾ ਖਾਧੀ ਸੀ ਜਾਂ ਕੀ ਪਤਾ ਉਹਨਾਂ ਦੇ ਜੋ ਕੁੰਭਕਰਨ ਦੀ ਰੂਹ ਆ ਗਈ ਹੋਵੇ ਵੀ ਯਾਰ ਚਾਲੀ ਦਿਨ ਤੁਸੀਂ ਸੁੱਤੇ ਰਹੇ ਹੈਗੇ। ਉਹ ਕਮਾਲ ਦੀ ਗੱਲ ਦੇਖੋ ਕਿ ਜਿਹੜਾ ਸੈਂਟਰ ਤੋਂ ਪੈਸਾ ਆਇਆ ਨਾ, ਉਹਨਾਂ ਨੇ ਕੇਂਦਰੀ ਫਸਲੀ ਵਿਭਿੰਨਤਾ ਸਕੀਮ ਤਹਿਤ ਝੋਨੇ ਦੀ ਕਾਸ਼ਤ ਹੇਠੋਂ ਬਦਲਵੀਆਂ ਫਸਲਾਂ ਦੀ ਬਿਜਾਂਦ ਕਰਨ ਵਾਸਤੇ ਕਿਸਾਨਾਂ ਨੂੰ ਪ੍ਰਤੀ ਹੈਕਟਰ ਕਿੱਲਾ ਸਾਢੇ ਸਤਾਰਾਂ ਹਜ਼ਾਰ ਰੁਪਈਆ ਦੇਣਾ ਸੀ। ਹੁਣ ਖੇਤੀਬਾੜੀ ਮਹਿਕਮੇ ਦਾ ਢਿੱਡ ਦੁਖਦਾ, ਅਫਸਰਾਂ ਨੂੰ ਕੋਈ ਤਕਲੀਫ ਸੀ? ਸੈਂਟਰ ਨੇ ਪੈਸੇ ਦੇਣੇ ਆ ਤੇ ਇਹਨਾਂ ਨੂੰ ਤੇ ਦੱਸਣਾ ਚਾਹੀਦਾ ਕਿਸਾਨਾਂ ਨੂੰ। ਔਰ ਦਸ ਜੂਨ ਨੂੰ ਕੇਂਦਰ ਸਰਕਾਰ ਨੇ ਆਪਣਾ ਸੋਧਿਆ ਹੋਇਆ ਪ੍ਰੋਗਰਾਮ ਭੇਜ ਦਿੱਤਾ ਹੈ, ਜੁਲਾਈ ਵੀ ਖਤਮ ਹੋ ਗਿਆ, ਚਾਲੀ ਦਿਨ ਦਾ ਯਾਰ ਕਮਾਲ ਹੋ ਗਈ ਔਰ ਮਹਿਕਮਾ ਸੁੱਤਾ ਰਿਹਾ ਹੈਗਾ। ਹੁਣ ਮਹਿਕਮੇ ਵਾਲੇ ਕੀ ਨਖਰੇ ਕੀ ਕਰੇ, ਪਖੰਡ ਕੀ ਕਰੇ? ਅਸੀਂ ਨਾ ਜੀ ਭਾਰਤ ਸਰਕਾਰ ਨੂੰ ਫਿਰ ਅਪੀਲ ਕਰਾਂਗੇ ਕਿ ਸਾਨੂੰ ਮੌਕਾ ਦਿੱਤਾ ਜਾਵੇ ਜੀ, ਕੇਂਦਰ ਤੋਂ ਛੋਟ ਮੰਗਾਂਗੇ। ਉਹਦੇ 'ਚ ਕੀ ਸੀ ਕਿ ਚਾਲੀ ਦਿਨ ਨਿਕਲਣ ਤੋਂ ਬਾਅਦ ਇਸ ਸਕੀਮ ਦੀ ਭਾਫ ਨਹੀਂ ਲੱਗੀ, ਧੂੰਆਂ ਹੀ ਨਹੀਂ ਨਿਕਲਿਆ ਹੈਗਾ। ਮਤਲਬ ਤੁਹਾਡੇ ਮੰਤਰੀ ਨੂੰ ਦੱਸਿਆ ਨਹੀਂ ਗਿਆ, gurmeet singh khudian ਸਾਹਿਬ ਨੂੰ ਪਤਾ ਨਹੀਂ ਲੱਗਾ ਸੈਂਟਰ ਦੀ ਸਕੀਮ ਆ, ਦੱਸਣੀ ਕਿਹਨੇ ਸੀ? ਜਿਹੜੀਆਂ ਸੈਂਟਰ ਤੋਂ ਚਿੱਠੀਆਂ ਆਉਂਦੀਆਂ ਨਾ ਸੰਦੀਪ, ਉਹ ਨਾ ਤੇ ਮੁੱਖ ਮੰਤਰੀ ਦੇ ਨਾਮ ਤੇ ਆਉਂਦੀਆਂ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਜੇ ਖੇਤੀਬਾੜੀ ਮਹਿਕਮੇ ਨੇ ਸਰਦਾਰ gurmeet singh khudian kheti badi mantri ਪੰਜਾਬ, ਨਹੀਂ, ਉਹ ਚਿੱਠੀਆਂ ਆਉਂਦੀਆਂ ਡਾਇਰੈਕਟਰ ਦੇ ਨਾਮ ਤੇ, ਡਾਇਰੈਕਟੋਰੇਟ ਦੇ ਨਾਮ ਤੇ, ਸੈਕਟਰੀ ਦੇ ਨਾਮ ਤੇ ਆਉਂਦੀਆਂ ਚਿੱਠੀਆਂ, ਕਿਸੇ ਮੰਤਰੀ ਦੇ ਨਾਮ ਤੇ ਚਿੱਠੀ ਨਹੀਂ ਆਉਂਦੀ ਹੈਗੀ। ਤੇ ਇਹਨਾਂ ਦਾ ਫਰਜ਼ ਕੀ ਬਣਦਾ ਹੈਗਾ? ਅੱਜ ਕੱਲ੍ਹ ਮੇਲਾਂ ਦੇ ਨਾਲ ਕੰਮ ਚੱਲਦਾ, WhatsApp ਤੇ ਕੰਮ ਚੱਲਦਾ, ਤੇ ਤੁਸੀਂ ਯਾਰ ਆਪਣੇ ਮੰਤਰੀ ਨੂੰ ਦੱਸਿਆ। ਔਰ ਕਿਸਾਨੀ ਖੁਦ ਕਿਸਾਨੀ ਪਰਿਵਾਰ ਇਹਨਾਂ ਜਿਹੜੀ ਕਿਸਾਨੀ ਖੇਤੀ ਕਿਹਨੇ ਕਰਨੀ ਹੈ? ਖੁੱਡੀਆਂ ਸਾਹਿਬ ਨੇ। ਹੁਣ ਹੁਣ ਇਹ ਚਾਲੀ ਦਿਨ ਦਾ ਮਸਲਾ ਔਰ ਸਾਡਾ ਤਿੰਨ ਸੌ ਕਰੋੜ ਰੁਪਇਆ ਖੂਹ ਖਾਤੇ ਇਹ।
ਹਾਲਾਂਕਿ ਅਫਸਰਾਂ ਦੀ ਜ਼ਿੰਮੇਵਾਰੀ ਇਹ ਵੀ ਬਣਦੀ ਸੀ ਕਿ ਮੰਤਰੀ ਸਾਹਿਬ ਇੰਨੇ ਕੁ ਪੈਸੇ ਆਏ ਆ, ਹੋਰ ਡਿਮਾਂਡ ਕਰੀਏ, ਪੰਜਾਬ ਦੇ ਇੰਨੇ ਪੈਸੇ ਨਾਲ ਸਰਨਾ ਨਹੀਂ।
ਹਾਂ,
ਉਹ ਤਾਂ ਦੂਰ ਦੀ ਗੱਲ, ਇਹ ਵੀ ਨਹੀਂ ਦੱਸਿਆ ਜਿਹੜੇ ਆਏ ਆ।
ਜ਼ਿਆਦੇ ਵੀ ਪੈਸੇ ਮੰਗ ਸਕਦੇ ਸੀ ਕਿ ਜੀ ਸਾਨੂੰ ਦੋ, ਅਸੀਂ ਹੋਰ ਰਕਬਾ ਕੱਢ ਦਿੰਦੇ ਹੈਗੇ। ਬੜੀ ਚਿਰ ਤੋਂ ਜ਼ੋਰ ਲੱਗਾ ਕਿ ਜਿਹੜਾ ਪੰਤਾਲੀ ਲੱਖ ਹੈਕਟਰ ਜਿਹੜਾ ਰਕਬਾ ਉਹਦੇ ਚ ਹੌਲੀ ਕੱਢ ਕੇ ਵੀਹ ਪੱਚੀ ਤੇ ਲਿਆਉਣਾ ਹੈਗਾ, ਪਰ ਨਹੀਂ ਹੋ ਰਿਹਾ ਕਿਉਂਕਿ ਸਰਕਾਰਾਂ ਸਰਕਾਰ ਦੀ ਨੀਅਤ ਤੇ ਚੰਗੀ ਹੋ ਸਕਦੀ ਹੈ ਪਰ ਅਫਸਰਾਂ ਦੀ ਨੀਅਤ ਮਾੜੀ ਆ। ਹੁਣ ਇਹਦੇ 'ਚ ਘੱਟੋ ਘੱਟ ਪੌਣੇ ਦੋ ਸੌ ਕਰੋੜ ਰੁਪਈਆ ਤੇ ਸੈਂਟਰ ਨੇ ਦੇਣਾ ਸੀ ਯਾਰ, ਇੱਕ ਸੌ ਚੁਹੱਤਰ ਕਰੋੜ ਤੋਂ ਜ਼ਿਆਦਾ ਸੈਂਟਰ ਨੇ ਦਿੱਤਾ ਤੇ ਉਹਦੇ 'ਚ ਜਿਹੜੀ ਮੈਚਿੰਗ ਗ੍ਰਾਂਟ ਉਹ ਸੌ ਕੀ ਕਰੋੜ ਰੁਪਈਆ ਪੰਜਾਬ ਨੇ ਦੇਣੀ। ਪਰ ਨਹੀਂ, ਇਹਨਾਂ ਬੇਅਕਲਾਂ ਅਫਸਰਾਂ ਕਰਕੇ ਜਾਂ ਜਿਹੜੇ ਸੁੱਤੇ ਰਹਿ ਗਏ ਨੇ ਉਹਨਾਂ ਨੂੰ ਇਸ ਸਕੀਮ ਦਾ ਇਹਨਾਂ ਨੇ ਪਤਾ ਨਹੀਂ ਲੱਗਣ ਦਿੱਤਾ। ਔਰ ਦੇਖੋ ਪੰਜਾਬ ਤੇ ਹਰਿਆਣਾ ਔਰ ਯੂਪੀ ਤਿੰਨ ਸੂਬੇ ਪਾਏ, ਪੰਜਾਬ ਨੂੰ ਤੇ ਲਗਭਗ ਦੇ ਰਹੇ ਤਿੰਨ ਸੌ ਕਰੋੜ ਦੇ ਆਸ-ਪਾਸ ਦੇ ਰਹੇ ਨੇ। ਹਰਿਆਣਾ ਜਿੱਥੇ ਬੀਜੇਪੀ ਦੀ ਸਰਕਾਰ ਹੈ ਔਰ ਜਿੱਥੇ ਇਲੈਕਸ਼ਨ ਲੜੀ ਜਾ ਰਹੀ ਆ, ਬੀਜੇਪੀ ਤੀਜੀ ਵਾਰ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰ ਰਹੀ ਆ, ਜਿੱਥੇ ਸਰਕਾਰਾਂ ਬਣਾਉਣੀਆਂ ਉੱਥੇ ਖੁੱਲੇ ਗੱਫੇ ਦਿੱਤੇ ਜਾਂਦੇ ਨੇ। ਪੰਜਾਬ ਨੂੰ ਤੇ ਤਿੰਨ ਸੌ ਕਰੋੜ ਦੇ ਆਸ-ਪਾਸ ਤੇ ਹਰਿਆਣੇ ਨੂੰ ਕਿੰਨੇ ਦੇ ਰਹੇ ਹੈਗੇ ਨੇ? ਇੱਕ ਸੌ ਛੱਤੀ ਕਰੋੜ ਰੁਪਈਆ।
ਹੋ ਸਕਦਾ ਕਿ ਉਹਨਾਂ ਨੂੰ ਭਾਵੇਂ ਤਿੰਨ ਸੌ ਕਰੋੜ ਦੇਣੇ ਉਹਨਾਂ ਨੂੰ ਦੇ ਦਿੰਦੇ, ਕਿਉਂਕਿ ਇਲੈਕਸ਼ਨ ਲੜਦੀਆਂ। ਜਿਹੜਾ ਵੀ ਕਿਸਾਨ ਨੂੰ ਸਾਢੇ ਸਤਾਰਾਂ ਹਜ਼ਾਰ ਏਕੜ ਮਿਲ ਕਿੱਲਾ ਮਿਲ ਰਿਹਾ, ਪ੍ਰਤੀ ਏਕੜ ਪੈਸੇ ਮਿਲੇ, ਉਹਨੂੰ ਹੋਰ ਕੀ ਚਾਹੀਦਾ? ਉਹ ਤੇ ਉੱਥੇ ਜਿੰਨਾ ਵੀ ਉੱਥੇ ਕਿਸਾਨੀ ਭਾਈਚਾਰਾ ਉਹ ਤੇ ਖੁਸ਼ ਹੋ ਜਾਣਾ ਸੀ। ਔਰ ਹਰਿਆਣੇ ਦਾ ਜਿਹੜਾ ਵੋਟਰ ਉਹ ਹਮੇਸ਼ਾ ਸੈਂਟਰ ਦੇ ਨਾਲ ਰਿਹਾ ਹੈਗਾ, ਬੀਜੇਪੀ ਤੋਂ ਉੱਥੋਂ ਵੀ ਫਾਇਦਾ ਚੱਕ ਸਕਦੀ। ਪੰਜਾਬ ਨੂੰ ਤਿੰਨ ਸੌ ਕਰੋੜ ਰੁਪਈਆ ਲਗਭਗ, ਉਹਨਾਂ ਨੂੰ ਇੱਕ ਸੌ ਛੱਤੀ ਕਰੋੜ ਰੁਪਈਆ। ਯੂਪੀ ਜਿੱਥੇ ਫਿਰ ਬੀਜੇਪੀ ਦੀ ਸਰਕਾਰ ਆ, ਉਹਨਾਂ ਨੂੰ ਕਰੀਬ ਸੋਲਾਂ ਕਰੋੜ ਰੁਪਈਆ ਦਿੱਤੇ ਜਾਣੇ। ਹੁਣ ਪੰਜਾਬ ਦੇ ਹਾਲਾਤ ਦੇਖ ਲਓ ਵੀ ਇਹਨਾਂ ਨੂੰ ਕੀ ਕਹੀ, ਫਿੱਟੇ ਮੂੰਹ ਕਹੀਏ ਇਹਨਾਂ ਦੇ ਅਫਸਰਾਂ ਦਾ। ਹੁਣ ਇਸ ਮਸਲੇ 'ਚ ਖੇਤੀਬਾੜੀ ਮੰਤਰੀ gurmeet singh khudian ਸਾਹਿਬ ਕਹਿ ਰਹੇ ਨੇ ਕਿ ਫਸਲੀ ਵਿਭਿੰਨਤਾ ਸਕੀਮ ਨੂੰ ਲਾਗੂ ਕਰਨ ਵਿੱਚ ਡਾਇਰੈਕਟਰ ਦੀ ਕੁਤਾਹੀ ਸਾਹਮਣੇ ਆਈ ਆ ਤੇ ਡਾਇਰੈਕਟਰ ਦੀ ਜਵਾਬ ਤਲਬੀ ਕਰਾਂਗੇ। ਵੀ ਜਿਹੜੇ ਯਾਰ ਸਵਾ ਮਹੀਨਾ ਫਾਈਲਾਂ ਦਾ ਪਤਾ ਨਹੀਂ ਲੱਗਾ, ਉਹਨੇ ਕਿਉਂ ਨਹੀਂ ਮੰਤਰੀ ਨੂੰ ਦੱਸਿਆ? ਹੁਣ ਮੈਨੂੰ ਲੱਗਦਾ ਇਹੋ ਜਿਹੇ ਅਫਸਰਾਂ ਨੂੰ ਤੇ ਲਾਹ ਦੇਣਾ ਚਾਹੀਦਾ ਕੁਰਸੀ ਤੋਂ। ਦੇਖੋ, ਕੁਰਸੀ ਜਿਹੜੀ ਹੁੰਦੀ ਨਾ, ਉਹ ਬੰਦੇ ਦੇ ਨਾਲ ਬੜੀ ਇੰਪੋਰਟੈਂਟ ਹੁੰਦੀ ਆ। ਜੇ ਤੇ ਕੁਰਸੀ ਤੇ ਚੰਗਾ ਅਫਸਰ ਬੈਠ ਗਿਆ ਤੇ ਕੁਰਸੀ ਦੀ ਵੈਲਿਊ ਵੱਧ ਜਾਂਦੀ ਆ, ਜੇ ਕੋਈ ਮਾੜਾ ਅਫਸਰ ਬੈਠ ਗਿਆ ਤੇ ਕੁਰਸੀ ਦੀ ਵੈਲਿਊ ਘਟ ਜਾਂਦੀ ਹੈਗੀ ਆ। ਤੇ ਇਸ ਕਰਕੇ ਖੇਤੀਬਾੜੀ ਸਾਡਾ ਤੇ ਖੇਤੀਬਾੜੀ ਤੋਂ ਬਗੈਰ ਤੇ ਸਾਡਾ ਸਰਨਾ ਨਹੀਂ ਹੈਗਾ ਨਾ। ਪੰਜਾਬ ਦਾ ਕਿੱਥੋਂ ਸਰ ਸਰ ਜੂਗਾ ਖੇਤੀਬਾੜੀ ਮਸਲੇ? ਸਾਡਾ ਹੋਰਾਂ ਮਹਿਕਮਿਆਂ ਤੋਂ ਸਰ ਸਕਦਾ, ਪਰ ਇਸ ਮਹਿਕਮੇ ਤੋਂ ਸਾਡਾ ਤੇ ਖੇਤੀਬਾੜੀ ਦੇ ਨਾਲ ਹੀ ਸਾਡਾ ਪੇਂਡੂ ਜਿਹੜਾ ਅਰਥਚਾਰਾ ਨਾ, ਪੇਂਡੂ ਅਰਥਚਾਰੇ ਦੇ ਨਾਲ ਸਾਡਾ ਆਪਸੀ ਭਾਈਚਾਰਾ ਸਾਂਝ ਬਹੁਤ ਜੁੜਿਆ ਆ। ਮਤਲਬ ਇੱਕ ਛੋਟੇ ਇੱਕ ਪਿੰਡ ਦੇ ਵਿੱਚ ਇੱਕ ਜੇ ਕਿਸਾਨ ਹੈ, ਕਿਸਾਨ ਦੇ ਨਾਲ ਖੇਤ ਮਜ਼ਦੂਰ ਹੈ, ਛੋਟਾ ਵਪਾਰੀ, ਛੋਟਾ ਦੁਕਾਨਦਾਰ ਦੁਕਾਨਦਾਰ ਕਿੰਨੇ ਇੱਕ ਇੱਕ ਟੱਬਰ ਨਾਲ ਕਿੰਨੇ ਜਾਣੇ ਜੁੜ ਜਾਂਦੇ ਹੈਗੇ ਨੇ। ਤੇ ਮੈਨੂੰ ਲੱਗਦਾ ਕਿ ਵਿਭਾਗ ਦੇ ਅਫਸਰ ਦੀ ਕੁਤਾਹੀ ਜੇ ਮੰਤਰੀ ਸਾਹਿਬ ਖੁਦ ਮੰਨ ਰਹੇ ਨੇ, ਫਿਰ ਇਹ ਜਵਾਬ ਤਲਬੀ ਨਹੀਂ ਹੈਗੀ। ਜੇ ਤੁਹਾਨੂੰ ਲੱਗਦਾ ਕਿ ਕੋਈ ਚੰਗਾ ਕਾਬਲ ਅਫਸਰ ਨੇ, ਸਰਕਾਰ ਨੂੰ ਚਾਹੀਦਾ ਕਿ ਉਹਨਾਂ ਕੁਰਸੀਆਂ ਤੇ ਕਾਬਲ ਅਫਸਰਾਂ ਨੂੰ ਲਾਇਆ ਜਾਵੇ ਜਿਹੜੇ ਕੀਮਤ ਸਮਝਣ, ਮੁੱਲ ਸਮਝਣ ਕਿ ਯਾਰ ਸਾਡੇ ਲੋਕੀ ਤੇ ਤਰਸਦੇ ਹੈਗੇ ਨੇ। ਇੱਕ ਪਾਸੇ ਅਸੀਂ ਰੌਲਾ ਪਾ ਰਹੇ ਨੇ ਕਿ ਸੈਂਟਰ ਸਰਕਾਰ ਨੇ ਸਾਡੇ ਫੰਡ ਰੋਕ ਲਏ, ਵੀ ਗਿਆਰਾਂ ਹਜ਼ਾਰ ਕਰੋੜ ਰੁਪਈਆ ਸਾਡਾ ਰੋਕ ਲਿਆ ਜੀ, ਸਾਡਾ ਪੇਂਡੂ rural development fund ਰੋਕ ਲਿਆ, ਸਾਡਾ ਹੈਲਥ ਮਿਸ਼ਨ ਦੇ ਅੱਜ ਵੀ ਸੀਐਮ ਸਾਹਿਬ ਕਹਿ ਰਹੇ ਹਜ਼ਾਰ ਕਰੋੜ ਰੁਪਈਆ ਰੋਕ ਲਿਆ, ਪਰ ਦੂਜੇ ਪਾਸੇ ਉਹ ਤਿੰਨ ਸੌ ਕਰੋੜ ਰੁਪਈਆ ਦੇਣ ਨੂੰ ਦਿੱਤੇ ਨੇ ਤੇ ਤੁਸੀਂ ਉਹ ਖਰ ਤੁਹਾਨੂੰ ਪਤਾ ਨਹੀਂ ਲੱਗਾ ਹੈਗਾ। ਮੈਨੂੰ ਲੱਗਦਾ ਇਹੋ ਜਿਹੇ ਅਫਸਰਾਂ ਨੂੰ ਕੁਰਸੀਆਂ ਦੇਣ ਦੀ ਲੋੜ ਨਹੀਂ ਹੈ, ਜਿਹੜੇ ਕਾਬਲ ਅਫਸਰ ਨੇ ਉਹਨਾਂ ਨੂੰ ਕੁਰਸੀਆਂ ਦਿਓ ਔਰ ਹਰ ਇੱਕ ਅਫਸਰ ਦੀ ਜਵਾਬ ਤਲਬੀ ਹੋਈ। ਹੁਣ ਇੱਕ ਡਾਇਰੈਕਟਰ ਆ, ਡਾਇਰੈਕਟਰ ਆ ਕੇ ਕੀ ਕਰੂਗਾ? ਜਨਾਬ ਗੱਲ ਪਤਾ ਨਹੀਂ ਲੱਗਾ। ਹਾਂ, ਡਾਇਰੈਕਟਰ ਇੱਦਾਂ ਕਰੋ ਜੀ, ਉਹ ਥੱਲੜ ਦੇ ਥੱਲੇ ਨੂੰ ਸਸਪੈਂਡ ਕਰਵਾ ਦੇਣਗੇ। ਜਿਹੜੇ ਵੱਡੇ ਅਫਸਰ ਉਹਨਾਂ ਦਾ ਤਾਂ ਕੋਈ ਉਹ ਕਹਿੰਦੇ ਨੇ ਵਾਲ ਵੀ ਵਿੰਗਾ ਨਹੀਂ ਹੋ ਸਕਦਾ। ਉਹ ਤਲਵਾਰ ਕਿਹਦੀ ਕਿਤੇ ਫਿਰ ਧੌਣ ਕਿਹਦੀ ਵੱਢੀ ਜਾਂਦੀ ਹੈ? ਹੇਠਲੇ ਮੁਲਾਜ਼ਮ ਦੀ। ਜਾਂ ਉਹਨੂੰ ਕੁਰਸੀ ਤੋਂ ਹਟਾ ਦੇਣਗੇ, ਕੋਈ ਹੋਰ ਵਿੰਗ ਦੇ ਦੇਣਗੇ। ਪਰ ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਜੇ ਸੈਂਟਰ ਸਰਕਾਰ ਨੇ ਫਸਲੀ ਵਿਭਿੰਨਤਾ ਸਕੀਮ ਦੇ ਤਹਿਤ ਪੰਜਾਬ ਨੂੰ ਇੰਨੇ ਕਰੋੜ ਰੁਪਈਏ ਦਿੱਤੇ ਸੀ ਜਿਹੜੇ ਖੂਹ ਖਾਤੇ ਪੈ ਗਏ ਨੇ, ਇਹਦੇ ਵਾਸਤੇ ਜਵਾਬ ਤਲਬੀ ਜਿਹੜੀ ਸਜ਼ਾ ਉਹ ਘੱਟ ਆ।
ਘੱਟੋ ਘੱਟ ਪੰਜਾਬ ਦੇ ਵਿੱਚ ਹਰ ਮਹਿਕਮਾ ਆਪਣੇ ਆਪ 'ਚ ਇੱਕ ਮਹੱਤਵਪੂਰਨ ਆ, ਤੇ ਜੇ ਸੈਂਟਰ ਦੇ ਨਾਲ ਤੁਹਾਡਾ ਸੰਪਰਕ ਨਹੀਂ ਆ ਜਾਂ ਤੁਹਾਡੇ ਆਪਣੇ ਮੰਤਰੀ ਦੇ ਨਾਲ ਸੰਪਰਕ ਨਹੀਂ ਆ, ਤੇ ਘੱਟੋ ਘੱਟ ਇਹੋ ਜਿਹੇ ਡਾਇਰੈਕਟਰਾਂ ਨੂੰ ਜਾਂ ਸੈਕਟਰੀਆਂ ਨੂੰ ਬਦਲ ਦੇਣਾ ਚਾਹੀਦਾ। ਪੰਜਾਬ ਦੇ ਵਿੱਚ ਕੋਈ ਅਫਸਰਾਂ ਦੀ ਘਾਟ ਨਹੀਂ। ਔਰ ਮੈਨੂੰ ਲੱਗਦਾ ਕਿ ਖੁੱਡੀਆਂ ਸਾਹਿਬ ਨੇ ਤੇ ਨੋਟਿਸ ਲਿਆ, bhagwant mann ਸਾਹਿਬ ਨੂੰ ਵੀ ਨੋਟਿਸ ਲੈਣਾ ਚਾਹੀਦਾ। ਔਰ ਤੀਜਾ ਮਸਲਾ ਆ ਗਿਆ ਵੈਸੇ ਖੇਤੀਬਾੜੀ ਵਿਭਾਗ ਦੇ ਨਾਲ ਸੰਬੰਧ ਰੱਖਣ ਵਾਲਾ। ਇੱਕ ਤੇ ਆਇਆ ਸੀ ਡੀ ਏ ਪੀ ਖਾਦ, ਮਾੜੀ ਕੀਟਨਾਸ਼ਕ ਦਵਾਈਆਂ, ਸੈਂਪਲ ਸੱਠ ਫੀਸਦੀ ਸੈਂਪਲ ਫੇਲ ਹੋ ਗਏ ਨੇ, ਉਹਦੇ 'ਚ ਵੀ ਖੇਤੀਬਾੜੀ ਵਿਭਾਗ ਜ਼ਿੰਮੇਵਾਰ ਤੇ ਮਾਰਕਫੈਡ ਜ਼ਿੰਮੇਵਾਰ, ਉਹ ਵੀ ਕਾਰਵਾਈ ਨਹੀਂ ਹੋਈ। ਫਿਰ ਉਹ ਪਿੱਛੇ ਜੇ ਕਿਹੜੀ ਸੁੰਡੀ ਆ ਗਈ, ਗੁਲਾਬੀ ਸੁੰਡੀ, ਉਹ ਵੀ ਵਜ੍ਹਾ ਹੋ ਗਈ। ਇੱਕ ਆਹ ਤੀਜਾ ਮਸਲਾ ਹੋ ਗਿਆ। ਇਹਦੇ ਮਤਲਬ ਫਿਰ ਮਹਿਕਮਾ ਜਿਹੜਾ ਵਾ, ਮਹਿਕਮੇ ਦੇ ਜਿਹੜੇ ਅਧਿਕਾਰੀ ਨਾ, ਉਹ ਪੰਜਾਬ ਪ੍ਰਤੀ ਤੇ ਆਪਣੀ ਕੁਰਸੀ ਪ੍ਰਤੀ ਗੰਭੀਰ ਨਹੀਂ ਹੈਗਾ। ਤੇ ਜਿਹੜਾ ਕੋਈ ਅਫਸਰ ਜਾਂ ਕੋਈ ਐਮ ਐਲ ਏ ਗੰਭੀਰ ਨਹੀਂ ਆ, ਉਹਨਾਂ ਨੂੰ ਫਿਰ ਇਹੋ ਜਿਹੇ ਮੌਕੇ ਵੀ ਨਹੀਂ ਦੇਣੇ ਚਾਹੀਦੇ।